ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ।
ਜੀ, punjab ਸਰਕਾਰ ਵੱਲੋਂ ਜਿਹੜੀ ਅਹ, ਯੁੱਧ ਨਸ਼ਿਆਂ ਵਿਰੁੱਧ ਆ ਮੁਹਿੰਮ ਚੱਲੀ ਹੋਈ ਆ, ਇਹਦੇ ਤਹਿਤ ਸਾਡੇ ਸਪੈਸ਼ਲ ਡੀਜੀਪੀ ਏਡੀਜੀਪੀ ਸਾਹਿਬ ਤੇ ਸਾਡੇ ਏਆਈਜੀ ਸ਼੍ਰੀ ਗੁਰਪ੍ਰੀਤ ਸਿੰਘ, ਉਹਨਾਂ ਦੇ ਨਿਰਦੇਸ਼ਾਂ ਨਿਰਦੇਸ਼ਾਂ ਹੇਠ ਅ, ਟੀਮਾਂ ਕੰਮ ਕਰ ਰਹੀਆਂ ਨੇ ਐਨਡੀਐਫ ਦੀਆਂ, ਫਿਰੋਜ਼ਪੁਰ ਦੀਆਂ। ਤੇ ਨੌ ਤਰੀਕ ਸ਼ਾਮ ਨੂੰ ਸਾਡੀ ਜਿਹੜੀ ਪਾਰਟੀ ਸੀਗੀ, ਉਹ ਸ਼ਹਿਰ ਦੇ ਵਿੱਚ ਪੈਟਰੋਲਿੰਗ ਤੇ ਸੀ। ਉਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇੱਕ ਕਿ ਚੁੰਗੀ ਨੰਬਰ ਸੱਤ ਦੇ ਉੱਤੇ ਇੱਕ ਸਵਿਫਟ ਕਾਰ ਆ, ਡੀਐਲ ਨੰਬਰ ਉਹਨਾਂ ਉਸ ਗੱਡੀ ਦਾ, ਉਹਦੇ 'ਚ ਦੋ ਨੌਜਵਾਨ ਆ ਜਿਹੜੇ ਵੀ ਹੈਰੋਇਨ ਦਾ ਧੰਦਾ ਕਰਦੇ ਆ ਤੇ ਉਹ ਕਿਸੇ ਨੂੰ ਮਤਲਬ ਕੰਸਾਈਨਮੈਂਟ ਦੇਣ ਦੀ ਫਰਾਕ 'ਚ ਨੇ। ਇਮੀਡੀਏਟਲੀ ਸਾਡੀ ਜਿਹੜੀ ਪਾਰਟੀ ਨੇ ਜਦੋਂ ਉੱਥੇ ਪਹੁੰਚ ਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਤਾਂ ਉਹਨਾਂ ਦੇ ਵਿੱਚ ਦੋ ਸਾਨੂੰ ਲੜਕੇ ਮਿਲੇ। ਇੱਕ ਦਾ ਨਾਮ ਸੰਦੀਪ ਸਿੰਘ ਉਰਫ ਸਿੱਪੂ, ਸਨ of Karnail Singh, ਇਹ ਪਿੰਡ ਮਾਛੀਵਾੜਾ ਦਾ ਰਹਿਣ ਵਾਲਾ, ਤੇ ਦੂਸਰਾ ਜਿਹੜਾ ਹੈਗਾ ਉਹ ਲਖਵਿੰਦਰ ਸਿੰਘ ਏਲੀਅਸ ਨਿੱਕਾ, ਸਨ of Surjit Singh, ਇਹ ਪੀਰ ਮੁਹੰਮਦ ਦਾ ਰਹਿਣ ਵਾਲਾ, ਮਖੂ, ਥਾਣਾ ਮਖੂ ਏਰੀਆ ਦਾ। ਇਹਦੀ ਉਮਰ ਕੋਈ ਹੈਗੀ ਅਠਾਰਾਂ ਕੁ ਸਾਲ ਚੌਦਾਂ ਕੁ ਮਹੀਨੇ, ਅਹ ਚੌਦਾਂ ਕੁ ਦਿਨਾਂ ਦੀ ਬਣਦੀ ਹੈ। ਯੰਗ ਏਜ ਦੇ ਹੀ ਆ ਦੋਵੇਂ ਤੇ ਇਹਨਾਂ ਦੇ ਉੱਪਰ ਪਹਿਲਾਂ ਕੋ- ਕੋਈ ਨ- ਮੁਕੱਦਮਾ ਦਰਜ ਨਹੀਂ ਹੈਗਾ। ਮਤਲਬ ਪਹਿਲੀ ਵਾਰੀ ਇਹ ਲਾਲਚ ਦੇ ਵਿੱਚ ਆ ਕੇ ਯੰਗਸਟਰ ਨੇ ਤੇ ਇਹ ਇਹਨਾਂ ਨੇ ਕੰਮ ਕੀਤਾ। ਇਹਨਾਂ ਕੋਲ ਰਿਕਵਰੀ ਜਿਹੜੀ ਹੋਈ ਹੈ ਇੱਕ ਕਿਲੋ ਪੰਜ ਸੌ ਗ੍ਰਾਮ, ਡੇਢ ਕਿਲੋ ਦੇ ਕਰੀਬ ਹੈਰੋਇਨ ਦੀ ਰਿਕਵਰੀ ਹੋਈ ਇਹਨਾਂ ਦੇ ਪਾਸੋਂ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੱਥੇ ਇਹ ਵੇਚਦੇ ਸੀ, ਕਿੱਥੋਂ ਇਹ ਮੰਗਵਾਉਂਦੇ ਸੀ, ਕਿੱਦਾਂ ਇਹ ਸੰਪਰਕ ਕਰਦੇ ਸੀ?
ਸਰ, ਇਹਨਾਂ ਦੀ ਕਿੰਨੀ ਉਮਰ ਹੈ?
ਇਹ ਜੀ ਹਾਂ, ਇਹ ਜਿਹੜਾ ਪਿੱਛੋਂ ਜਿਹੜੀ ਹੈਰੋਇਨ ਆ ਰਹੀ ਆ, ਇਹ ਪਾਕਿਸਤਾਨ ਤੋਂ ਆ ਰਹੀ ਆ। ਵਰਚੁਅਲ ਨੰਬਰਾਂ ਦੇ ਉੱਤੇ ਇਹਨਾਂ ਦਾ ਕੰਟੈਕਟ ਹੁੰਦਾ ਸੀਗਾ ਉਧਰੋਂ ਉਧਰੋਂ ਫਿਰ ਇਹ ਇਹ ਗਾਂਹ ਹੈਰੋਇਨ ਮੰਗਾ ਰਹੇ ਸੀਗੇ ਤੇ ਗਾਂਹ ਇਹ ਵਰਚੁਅਲ ਨੰਬਰ ਤੇ ਗਾਂਹ ਜਿਹੜੀ ਕੰਸਾਈਨਮੈਂਟ ਦੇਣੀ ਆ ਉਹਨਾਂ ਨੂੰ ਇਹ ਦੇਣੀ ਸੀਗੀ ਇਹ, ਤੇ ਅਸੀਂ ਰਾਉਂਡ ਅਪ ਕਰ ਲਿਆ ਇਹਨਾਂ ਨੂੰ। ਅਸੀਂ ਹੁਣ ਰਿਮਾਂਡ ਤੇ ਲਿਆ ਹੋਇਆ। ਉਹਦੇ ਵਿੱਚ ਟੈਕਨੀਕਲੀ ਇਹਨਾਂ ਨੂੰ ਦੇਖ ਰਹੇ ਆ ਕਿ ਹੋਰ ਕਿਹੜੇ ਕਿਹੜੇ ਨੰਬਰਾਂ ਦੇ ਨਾਲ ਕਿਹੜੇ ਕਿਹੜੇ ਬੰਦੇ ਹੋਰ ਸਰ, ਡਰੋਨ ਡਰੋਨ ਇਹ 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 ਜੀ ਇਹ ਵਰਚੁਅਲ ਨੰਬਰ ਜਿਹੜੇ ਹੁੰਦੇ ਆ, ਉਹਨਾਂ ਤੋਂ ਹੀ ਗਾਂਹ ਮਤਲਬ ਇਹਨਾਂ ਨੂੰ ਮਿਲਦੀ ਹੈ ਤੇ ਗਾਂਹ ਫਿਰ ਉਸੇ ਟਾਈਪ ਨਾਲ ਹੀ ਗਾਂਹ ਵਰਚੁਅਲ ਨੰਬਰ ਤੇ ਹੀ ਇਹ ਕੰਸਾਈਨਮੈਂਟ ਇਹ ਦੇ ਦਿੰਦੇ ਆ।
ਸਰ, ਇਹ ਜਿਹੜੀ ਹੈਰੋਇਨ ਸੀ ਇਹ ਕਿੱਦਾਂ ਆਈ ਹੈਗੀ ਸੀ ਔਰ ਇਹਨਾਂ ਨੇ ਕਿੱਥੋਂ ਲਿੱਤੀ? ਇਹ ਡਰੋਨ ਦੇ ਜ਼ਰੀਏ ਆਈ, ਕਿੱਦਾਂ ਆਈ?
ਡਰੋਨ ਦੇ ਜ਼ਰੀਏ, ਸਾਰੀ ਡਰੋਨ ਦੇ ਜ਼ਰੀਏ।
ਸਰ, ਇਹ ਕਿੰਨੇ ਸਾਲ ਇਹਨਾਂ ਦੀ ਉਮਰ ਹੈਗੀ ਹੈ?
ਉਮਰ ਇੱਕ ਦਾ ਚੌਵੀ ਕੁ ਸਾਲ ਦਾ ਜੀ ਸੰਦੀਪ ਸਿੰਘ ਸਿੱਪੂ ਜਿਹੜਾ ਜਿਹੜਾ ਲਖਵਿੰਦਰ ਆ, ਉਹਦੀ ਉਮਰ ਅਠਾਰਾਂ ਸਾਲ ਚੌਦਾਂ ਦਿਨ ਦੀ ਸਾਡੇ ਕੋਲ ਮੁਤਾਬਕ।
ਸਰ, ਇਹ ਜਿੱਦਾਂ ਤੁਸੀਂ ਦੱਸਿਆ ਕਿ ਇਹਨਾਂ ਉੱਤੇ ਪਹਿਲੇ ਕੋਈ ਮਾਮਲਾ ਦਰਜ ਨਹੀਂ ਹੈਗਾ ਔਰ ਇਹ ਪਹਿਲੀ ਵਾਰੀ ਇਹ ਜਿਹੜਾ ਇਹ- ਇਹਦੇ ਨਾਲ ਜੁੜੇ, ਇਹ ਕਿੱਦਾਂ ਸਰ ਇਹਨਾਂ ਦਾ ਅਹ, ਜਿਹੜਾ ਟੱਚ ਹੋਇਆ?
ਹਾਂਜੀ ਹਾਂ,
ਕਿਉਂਕਿ ਪਹਿਲਾਂ ਵੀ ਤੁਸੀਂ ਮਾਛੀਵਾੜੇ ਤੋਂ ਨੌਜਵਾਨ ਫੜੇ ਹੈਗੇ ਆ, ਤਾਂ ਇਹਨਾਂ ਦਾ ਇਹ ਸਾਰਾ ਗਰੁੱਪ ਬਣ ਰਿਹਾ ਹੈਗਾ?
ਇਹ ਜੀ ਹੁਣ ਅਹ, ਜਿਹੜੇ ਆ ਨਾ ਯੰਗਸਟਰ ਜਿਹੜੇ ਆ, ਪੈਸੇ ਦੇ ਲਾਲਚ ਚ ਆ ਕੇ ਹਨਾ ਆਪਣੀਆਂ ਜ਼ਰੂਰਤਾਂ ਨੂੰ ਮਤਲਬ ਉਹ ਪੂਰਾ ਕਰਨ ਦੀ ਖਾਤਰ, ਹੁਣ ਜਿਹੜਾ ਸਾਡੇ ਸਾਹਮਣੇ ਯੰਗਸਟਰ ਹੀ ਆ ਰਹੇ ਆ, ਅੱਗੇ ਆ ਰਹੇ ਆ, ਇਹ ਇੱਦਾਂ ਹੀ ਟੱਚ 'ਚ ਇੱਕ ਦੂਜੇ ਦੇ ਟੱਚ 'ਚ ਆ ਜਾਂਦੇ, ਉਸ ਤੋਂ ਬਾਅਦ ਫਿਰ ਇਹ ਅਮ, ਜਿਹੜਾ ਇਹ ਕੰਮ ਕਰਦੇ ਆ ਵਰਚੁਅਲ ਨੰਬਰਾਂ 'ਤੇ।
ਤਾਂ ਹੁਣ ਅੱਗੇ ਸਰ ਕੀ ਕੀ- ਕੀਤੀ ਜਾ ਰਹੀ ਕਾਰਵਾਈ?
ਅੱਜ ਅੱਗੇ ਜੀ ਇਹਨਾਂ ਦਾ ਅਸੀਂ ਰਿਮਾਂਡ ਲਿਆ ਹੋਇਆ ਤੇ ਇਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ, ਪੁੱਛ ਗਿੱਛ ਚੱਲ ਰਹੀ ਆ। ਸੰਭਾਵਨਾ ਪੂਰੀ ਹੈ ਕਿ ਇਹਦੇ ਵਿੱਚ ਹੋਰ ਵੀ ਅਰੈਸਟ ਹੋ ਸਕਦੀ ਹੈ।
ਜਿਹੜਾ ਸਰ ਇਹ ਅ, ਮਾਛੀਵਾੜਾ ਆ, ਇਹ ਸਰਹੱਦ ਦੇ ਨਾਲ ਹੀ ਲੱਗਦੇ ਹੈਗੇ ਆ, ਸਰਹੱਦੀ ਇਲਾਕਾ?
ਇਹ ਬਿਲਕੁਲ ਨਾਲ ਜੀ, ਇਹ ਆਪਣਾ ਇੱਥੋਂ ਜਸਟ ਬਾਰੀਕੇ ਤੋਂ ਤਿੰਨ ਕਿਲੋਮੀਟਰ ਬਾਰਡਰ ਸਾਈਡ ਦੇ ਉੱਤੇ ਹੀ ਹੈ। ਪਹਿਲਾਂ ਵੀ ਆਪਾਂ ਪੈਨ ਨੰਬਰ ਜਿਹੜਾ ਡਰੋਨ ਤੇ ਉਹ ਜਿਹੜਾ ਫੜਿਆ ਸੀ, ਉਹਦੇ ਵਿੱਚ ਵੀ ਇੱਕ ਮਾਛੀਵਾੜੇ ਦੇ ਸੀ। ਤੇ ਕੋਸ਼ਿਸ਼ ਕਰ ਰਹੀ ਵੀ ਅਸੀਂ ਦੇਖ ਰਹੇ ਹਾਂ ਕਿ ਟੈਕਨੀਕਲੀ ਲਿੰਕ ਇਹਨਾਂ ਦਾ ਉਹ ਉਸ ਵੀ ਗਰੁੱਪ ਨਾਲ ਜੁੜ ਰਿਹਾ ਉਹ ਮੁਕੱਦਮੇ ਨਾਲ ਕਿ ਨਹੀਂ, ਕਿ ਜਾਂ ਇਹ ਕੰਸਾਈਨਮੈਂਟ ਹੋਰ ਪਾਸੋਂ ਆ ਰਹੀ ਹੈ, ਹੋਰ ਲੋਕੇਸ਼ਨ ਤੋਂ ਆ ਰਹੀ ਹੈ। ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ। ਉਹ ਜਿਵੇਂ ਜਿਵੇਂ ਸਾਡਾ ਟੈਕਨੀਕਲੀ ਅਸੀਂ ਇਹਨੂੰ ਲਵਾਂਗੇ, ਉਦੋਂ ਪਤਾ ਬਾਅਦ 'ਚ ਤੁਹਾਨੂੰ ਸਾਰੀ ਗੱਲ ਦੱਸ ਦਾਂਗੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab.